ਜਲੰਧਰ ਦਿਹਾਤੀ ਪੀਐਸ ਕਰਤਾਰਪੁਰ ਐਫ I R ਦਰਜ ਕੀਤੀ ਹੈ ਇੱਕ ਸੌ ਸੰਤਾਲੀ ਦਿਲਬਾਗ ਬਾਗਾ, ਗੁਰਸੇਵਕ ਐਂਡ ਬਲਵਿੰਦਰ ਦੇ ਉੱਤੇ, ਔਰ ਇਹਨਾਂ ਕੋਲੋਂ ਸਾਨੂੰ ਚਾਲੀ ਗ੍ਰਾਮ ਹੀਰੋਇਨ ਐਂਡ ਤਿੰਨ ਵੈਪਨ ਮਿਲੇ ਆ, ਇੱਕ ਤੀਹ ਬੋਰ ਦਾ, ਦੋ ਬੱਤੀ ਬੋਰ ਦੇ। ਔਰ ਜਿਹੜੀ ਇਹਨਾਂ ਦੀ ਬੈਕਗ੍ਰਾਉਂਡ ਹੈਗੀ ਆ, ਇਹ ਕ੍ਰਿਮੀਨਲ ਮਾਈਂਡਡ ਹੈਗੇ ਆ ਸਾਰੇ ਦੇ ਸਾਰੇ ਹੀ। ਜਿਹੜਾ ਬਾਗੇ ਤੇ ਪੰਜ ਐਫ I ਆਰਾਂ ਦਰਜ ਆ, ਤਿੰਨ ਸੌ ਉਣਾਸੀ ਵੀ ਦੀਆਂ ਲੁੱਟ ਖੋਹ ਦੀਆਂ ਹੈਗੀਆਂ ਆ ਔਰ ਤਿੰਨ ਸੌ ਸੱਤ ਵੀ ਹੈਗੀ ਆ, ਜਿਹੜੀ ਕਿ ਲੇਸੜੀਵਾਲ ਆਪਣੇ ਥਾਣੇ ਆਪਣੇ ਪਿੰਡ 'ਚ ਇਹਨੇ ਗੋਲੀ ਚਲਾਈ ਸੀਗੀ। ਔਰ ਜਿਹੜੀ ਇਹਨਾਂ ਦੀ ਸ਼ੋਹਰਤ ਹੈ ਇਹੀ ਆ ਵੀ ਅ, ਪੈਸੇ ਲੈ ਕੇ ਕਿਸੇ ਨਾਲ ਮਾਰਕੁੱਟ ਕਰਨੀ ਤੇ ਆਪਣੇ ਜਿਹੜਾ ਦੂਜਾ ਇਹਨਾਂ ਦਾ ਗਰੁੱਪ ਹੈਗਾ ਆ, ਉਹਨਾਂ ਨੂੰ ਹਾਰਮ ਕਰਨਾ। ਇਹਨਾਂ ਦੇ ਮੇਨ ਇਹੀ ਆ। ਔਰ ਜਿਹੜੀ ਇਹਨਾਂ ਦਾ ਕਮਾਈ ਦਾ ਸਾਧਨ ਹੈ, ਉਹ ਛੋਟੇ ਲੈਵਲ ਤੇ ਪੰਜਾਹ ਗ੍ਰਾਮ, ਦਸ ਗ੍ਰਾਮ, ਸੌ ਗ੍ਰਾਮ ਹੀਰੋਇਨ ਲਿਆ ਕੇ ਅੱਗੇ ਸੇਲ ਪਰਚੇਸ ਕਰਨਾ।
ਇਹ ਕਿਸ ਗੈਂਗ ਨੂੰ ਲੈ ਕੇ ਮਸ਼ਹੂਰ ਸੀਗੇ? ਇਹਨਾਂ ਦਾ ਗੈਂਗ ਕਿਹੜਾ ਸੀ? ਗੈਂਗ ਦਾ ਨਾਮ ਕੀ ਸੀ?
ਇਹਨਾਂ ਦਾ ਇਹ ਬਾਗਾ ਗਰੁੱਪ ਹੀ ਵੱਜਦਾ ਆ ਔਰ ਇਹ ਜਿਹੜਾ ਰਵੀ ਬਲਾਚੌਰੀਆ, ਉਹਦੇ ਨਾਲ ਅਟੈਚ ਹੈਗੇ ਆ, ਜਿਹੜਾ ਕਿ ਇਸ ਟਾਈਮ ਜੇਲ੍ਹ 'ਚ ਹੈਗਾ, ਹੁਸ਼ਿਆਰਪੁਰ ਜੇਲ੍ਹ ਦੇ ਵਿੱਚ।
ਦਿਲਬਾਗ ਬਾਗੇ ਦੀ ਗੱਲ ਕਰੀਏ, ਹੋਰ ਇਹਨੇ ਕਿੱਥੇ ਕਿੱਥੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਿੱਥੇ ਵਾਂਟਡ ਰਿਹਾ ਹੋਵੇ, ਪਰਚਾ ਦਰਜ ਹੋਵੇ, ਉੱਥੋਂ ਭਗੌੜਾ ਹੋਵੇ?
ਜਿਹੜਾ ਇਹ ਟੋਟਲ ਇਹਦੇ ਪੰਜ ਮੁਕੱਦਮੇ ਦਰਜ ਹੈਗੇ ਆ, ਸਾਰਿਆਂ 'ਚੋਂ ਹੀ ਐਬਸੈਂਟ ਹੋਇਆ ਹੋਇਆ। ਔਰ ਸਾਨੂੰ ਇਹ ਪੀਐਸ ਜਿਹੜਾ ਸਾਡਾ ਆਦਮਪੁਰ ਹੈ, ਉਹਦੇ 'ਚ ਵਾਂਟਡ ਸੀਗਾ। ਉੱਥੇ ਵੀ ਇਹਨੇ ਕਿਸੇ ਮੁੰਡੇ ਦੀ ਮਾਰ ਦੀ ਦੀ ਨਹੀਂ ਨਾ, ਵਿਸ਼ਾਲ ਨਾਂ ਦਾ ਲੜਕਾ ਸੀਗਾ, ਉਹਦੇ ਤੇ ਇਹਨੇ ਗੋਲੀ ਚਲਾਈ ਸੀ, ਉਹਨੂੰ ਇਹਨੇ ਮਾਰਨਾ ਸੀਗਾ ਔਰ ਤਿੰਨ ਸੌ ਸੱਤ ਦਾ ਉਹ ਪਰਚਾ ਦਰਜ ਆ, ਬਚ ਗਿਆ ਸੀਗਾ। ਔਰ ਜਿਹੜਾ ਦੂਸਰਾ ਹੈਗਾ ਆ ਇੱਕ ਮੁੰਡਾ ਨਕੋਦਰ ਵਾਲਾ, ਮੱਲੀਆਂ ਵਾਲਾ, ਤੁਹਾਨੂੰ ਯਾਦ ਹੋਊਗਾ ਉਦੋਂ ਵਿਧਾਨ ਸਭਾ ਇਲੈਕਸ਼ਨਾਂ ਦੌਰਾਨ ਵਡਾਲਾ ਸਾਹਿਬ ਦੀ ਸੀਗੀ ਕੰਪੇਨਿੰਗ ਚੱਲਦੀ, ਉੱਥੇ ਗੋਲੀ ਚੱਲ ਗਈ ਸੀ, ਉਹਦੇ 'ਚੋਂ ਵਾਂਟਡ ਆ ਸਾਨੂੰ, ਉਹਨੇ ਗੋਲੀ ਚਲਾਈ ਸੀ ਮੁੰਡੇ ਨੇ। ਇਹ ਇਹਨਾਂ ਦੀ ਜਿਹੜੀ ਬੈਕਗ੍ਰਾਉਂਡ ਹੈ, ਜਿਹੜੀ ਸ਼ੋਹਰਤ ਹੈਗੀ ਮਾੜੀ ਹੈਗੀ ਆ, ਕ੍ਰਿਮੀਨਲ ਮਾਈਂਡਡ ਹੈਗੇ ਸਾਰੇ ਦੇ ਸਾਰੇ।
ਐਂਟੀ ਗੈਂਗ ਕਿਹੜਾ ਇਹਨਾਂ ਦਾ?
ਅ, ਅੰਮ੍ਰਿਤਸਰ ਨਾਲ ਰਿਲੇਟਡ ਹੈਗਾ। ਉਹਦੇ ਤੇ ਸਾਡੀ ਆਲਰੇਡੀ ਵਰਕ ਚੱਲ ਰਿਹਾ ਹੈਗਾ ਆ ਔਰ ਇਨਵੈਸਟੀਗੇਸ਼ਨ ਚੱਲਦੀ ਹੈਗੀ ਆ ਤੇ ਅ, ਮੈਂ ਨਾਂ ਦੱਸਣਾ ਮੁਨਾਸਿਬ ਨਹੀਂ ਸਮਝੂਗਾ ਕਿਉਂਕਿ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਇਹ ਹਥਿਆਰ ਕਿੱਥੋਂ ਲੈ ਕੇ ਆਉਂਦੇ ਸੀਗੇ?
ਜਿਹੜਾ ਇਹਦੀ ਇੰਟਰੋਗੇਸ਼ਨ ਚ ਸਾਹਮਣੇ ਆਈ ਗੱਲ, ਦਿਲਬਾਗ ਬਾਗਾ ਜਿਹੜਾ ਇਹ ਖੁਦ ਗਿਆ, ਐਮਪੀ ਜਾ ਕੇ ਆਇਆ, ਉੱਥੋਂ ਇਹ ਤਿੰਨ ਵੈਪਨ ਲੈ ਕੇ ਆਇਆ, ਜਿਹੜਾ ਤੀਹ ਬੋਰ ਵਾਲਾ ਵੀ ਹੈ ਐਂਡ ਬੱਤੀ ਬੋਰ ਵਾਲੇ ਵੀ। ਜਿਹੜੀ ਅੱਗੇ ਇਹਨੇ ਇੱਕ ਵੈਪਨ ਮੱਲੀਆਂ ਵਾਲੇ ਨੇ ਤਾਂ ਇਹਨੇ ਸੇਲ ਕੀਤਾ ਸੀ, ਦੂਜਾ ਇਹਦੇ ਕੋਲ ਆਪਣਾ ਹੀ ਸੀਗਾ, ਇਹਨੇ ਰੱਖਿਆ ਹੋਇਆ, ਜਿਹਦੇ ਨਾਲ ਇਹਨਾਂ ਦੀ ਦੁਸ਼ਮਣੀ ਚੱਲਦੀ ਸੀ। ਉਹਨਾਂ ਦੀ ਫਾਇਰਿੰਗ ਇੱਕ ਦੂਜੇ ਤੇ ਇਹ ਇਹਨਾਂ ਦੀਆਂ ਅੰਮ੍ਰਿਤਸਰ ਡਿਸਟ੍ਰਿਕਟ 'ਚ ਹੋਈ ਸੀਗੀ।
ਮਾੜੇ ਅਨਸਰ ਹੈਗੇ ਆ ਕੋਈ, ਇਹਨਾਂ ਨੇ ਕਾਰੋਬਾਰੀਆਂ ਨੂੰ ਟਾਰਗੇਟ ਕੀਤਾ ਹੋਵੇ ਜਾਂ ਕੋਈ ਬਿਜ਼ਨਸਮੈਨ ਨੂੰ ਟਾਰਗੇਟ ਕਰਨਾ ਹੋਵੇ?
ਨਹੀਂ, ਫਿਲਹਾਲ ਸਾਡੀ ਹੁਣ ਤੱਕ ਦੀ ਇੰਟਰੋਗੇਸ਼ਨ 'ਚ ਇਹ ਕਿਤੇ ਨਹੀਂ ਆਈ ਕਿਸੇ ਨੂੰ ਇਹਨਾਂ ਨੇ ਰੈਂਸਮ ਕਾਲ ਕੀਤੀ ਹੋਵੇ ਜਾਂ ਕੁਛ ਕੀਤੀ ਹੋਵੇ। ਜਿਹੜਾ।
विश्व प्रसिद्ध नंबर वन, सत्ताईस वर्ष का विशाल अनुभव, मुटकन्नी वशीकरण स्पेशलिस्ट मियां समीर बंगाली जी। हम कहते नहीं, करके दिखाते हैं। हस्तरेखा, जन्म पत्री, फोटो दिखाकर सौ प्रतिशत समाधान, गारंटी लिखकर शादी में रुकावट, विदेश यात्रा, वीजा में देरी, लव मैरिज, प्यार में धोखा, व्यापार में घाटा, प्रेमी प्रेमिका, लक्ष्मी बंधन, तलाक, सौतन, दुश्मन से छुटकारा। यदि आपका प्रेमी, पति, बेटा किसी को वश में है तो एक बार अवश्य मिले। प्रेमी प्रेमिका, पति पत्नी, मनचाहा वशीकरण कराएं। भटके चाहे जिधर, काम होगा इधर। मियां समीर जी बंगाली। संपर्क करें nine eight seven eight six seven eight six two nine.